ਦੂਜੇ ਪਾਸੇ ਮੈਰਿਜ ਪੈਲੇਸ ਐਸੋਸੀਏਸ਼ਨ ਦੇ ਪ੍ਰਧਾਨ ਸੁਖਦੇਵ ਸਿੰਘ ਨੇ ਇਸ ਬਾਰੇ ਕੋਈ ਜਾਣਕਾਰੀ ਨਾ ਹੋਣ ਦੀ ਗੱਲ ਕਹੀ ਹੈ।
ਜਿਸ ਤਰ੍ਹਾਂ ਮੰਤਰੀ ਜੀ ਨੇ ਦੱਸਿਆ ਹੈ ਕਿ ਇਹ ਜਿਹੜੇ ਟੈਕਸਸ ਹੈਗੇ ਆ ਮੈਰਿਜ ਪੈਲੇਸ ਤੋਂ ਖਤਮ ਕਰ ਦਿੱਤੇ ਗਏ ਆ, ਮੇਰਾ ਖਿਆਲ ਹਾਲ ਤੱਕ ਖਤਮ ਕਰਨ ਬਾਰੇ ਤਾਂ ਇਸ ਤਰ੍ਹਾਂ ਦੀ ਕੋਈ ਫੈਸਲਾ ਨਹੀਂ ਹੋ ਸਕਿਆ। ਕੱਲ੍ਹ ਵੀ ਸਾਡੀ ਫਾਈਨੈਂਸ਼ੀਅਲ ਕਮਿਸ਼ਨਰ ਟੈਕਸੇਸ਼ਨ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਉਹਦੇ 'ਚ ਇਹ ਹੋਇਆ ਸੀ ਕਿ ਮੈਰਿਜ ਪੈਲੇਸ ਤੇ ਜਿਹੜੇ ਟੈਕਸ ਇਸ ਵੇਲੇ ਜਿਸ ਤਰ੍ਹਾਂ ਲਗਜ਼ਰੀ ਟੈਕਸ ਲੱਗਦਾ ਜਾਂ ਲਿਕਰ ਪਰਮਿਟ ਲੱਗਦਾ ਜਾਂ ਇੱਕ ਸਾਲਾਨਾ ਫੀਸ ਲੱਗਦੀ ਹੈ ਜਿਹੜੀ ਅਪ੍ਰੈਲ ਦੇ ਮਹੀਨੇ ਸਾਰੇ ਮੈਰਿਜ ਪੈਲੇਸ ਪੇ ਕਰਦੇ ਨੇ, ਵੀ ਉਹਨਾਂ ਨੂੰ ਲਮਸਮ ਕਰ ਦਿੱਤਾ ਜਾਊਗਾ। ਲਮਸਮ ਕਰਕੇ ਉਹਦੀ ਕੁਆਟਰਲੀ ਕਿਸ਼ਤਾਂ ਕਰ ਦਿੱਤੀਆਂ ਜਾਣਗੀਆਂ। ਮੈਰਿਜ ਪੈਲੇਸ ਵਾਲੇ ਜਿਹੜੇ ਹੈਗੇ ਸਰਕਾਰ ਨੂੰ ਅਦਾ ਕਰ ਦੇਣਗੇ ਤੇ ਉਹਦਾ ਰੇਟ ਸਰਕਾਰ ਤੈਅ ਕਰੂਗੀ ਕਿ ਪਰ ਫੰਕਸ਼ਨ ਅੱਗੋਂ ਕਸਟਮਰ ਤੋਂ ਕਿੰਨਾ ਰੇਟ ਲੈਣਾ। ਉਹ ਅਸੀਂ ਆਪਣੇ ਡਿਸਪਲੇ ਬੋਰਡਾਂ ਤੇ ਲਗਾਵਾਂਗੇ ਜਦੋਂ ਇਹਦੀ ਬਕਾਇਦਾ ਨੋਟੀਫਿਕੇਸ਼ਨ ਹੋ ਜੂਗੀ। ਜਿੱਥੋਂ ਤੱਕ ਵੈਟ ਦਾ ਹੈ ਜੀ, ਵੈਟ ਜਿਹੜਾ ਲੱਗਿਆ ਹੋਇਆ ਸੀਗਾ ਉਹ ਮੈਰਿਜ ਪੈਲੇਸ ਤੇ ਨਹੀਂ ਸੀਗਾ, ਕਸਟਮਰ ਤੇ ਸੀਗਾ। ਪਰ ਜਦੋਂ ਕਸਟਮਰ ਲਿਕਰ ਦਾ ਪਰਮਿਟ ਲੈਣ ਜਾਂਦਾ ਸੀਗਾ ਤਾਂ ਉਹ ਤੋਂ ਐਡਵਾਂਸ ਵਸੂਲੀ ਕੀਤੀ ਜਾਂਦੀ ਸੀ, ਜਿਹੜਾ ਕਿ ਟੋਟਲ ਡਿਸਕ੍ਰੀਸ਼ਨਰੀ ਸੀ। ਕਿਸੇ ਤੋਂ ਦਸ ਹਜ਼ਾਰ ਵੀ ਲਿਆ ਜਾਂਦਾ ਸੀ, ਕਿਸੇ ਤੋਂ ਪੰਜਾਹ ਹਜ਼ਾਰ ਵੀ ਲਿਆ ਜਾਂਦਾ ਸੀਗਾ। ਉਹ ਡਿਸਕ੍ਰੀਸ਼ਨ ਹੋਣ ਕਰਕੇ ਕਸਟਮਰ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਉਹ ਮਹਿਕਮਾ ਹੁਣ ਇਸ ਵੇਲੇ ਇਹ ਸੋਚ ਇਸ ਵੇਲੇ ਫੈਸਲਾ ਕਰ ਰਿਹਾ ਕਿ ਐਡਵਾਂਸ ਵੈਟ ਨਹੀਂ ਲਿਆ ਜਾਊਗਾ। ਜਦੋਂ ਬਿੱਲ ਜਨਰੇਟ ਹੋ ਜਾਊਗਾ, ਫੂਡ ਸਰਵ ਹੋ ਜਾਊਗਾ, ਫੰਕਸ਼ਨ ਹੋ ਹਟੂਗਾ, ਉਹ ਤੋਂ ਬਾਅਦ ਜਿੰਨਾ ਬਿੱਲ ਬਣੂਗਾ ਉਹ ਤੇ ਬਣਦਾ ਜਿਹੜਾ ਵੈਟ ਵਸੂਲ ਕਰ ਲਿਆ ਜਾਊਗਾ। ਪਰ ਜੇਕਰ ਇਹਨੂੰ ਕੋਈ ਮਾਫ ਕਰਨ ਦੀ ਸਰਕਾਰ ਸੋਚ ਰਹੀ ਹੈ ਤਾਂ ਬਹੁਤ ਅੱਛੀ ਗੱਲ ਹੈ, ਲੋਕਾਂ ਨੂੰ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੇਗੀ।
ਇਸ ਵੇਲੇ ਸੂਬਾ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ ਲੋਕਾਂ ਦਾ ਦਿਲ ਜਿੱਤਣ ਦੀ।